ਇਸ ਟਾਈਮ ਚੱਲੇ ਆ ਆਪਾਂ ਬਾਬਾ ਬਾਲਕ ਨਾਥ ਜੀ ਦੇ ਦਰਸ਼ਨ ਕਰਨ, ਤੇ ਮੈਂ ਤੇ ਮੇਰੇ ਨਾਲ ਸਾਡੇ ਅੰਕਲ ਜੀ ਆ, ਜੋ ਕਿ ਸੰਗਤ ਦੇ ਵਿੱਚੋਂ ਤੇ ਫੋਨ ਤੇ ਕਰ ਰਿਹਾ ਗੱਲਬਾਤ, ਤੇ ਫਿਰ ਤੁਹਾਡੇ ਨਾਲ ਕਰਾਉਣੇ ਆ ਇਹਨਾਂ ਦੀ ਗੱਲਬਾਤ ਵਗੈਰਾ। ਤੇ ਆਪਾਂ ਖੜੇ ਆ ਆਨੰਦਪੁਰ ਦੇ ਬੱਸ ਸਟੈਂਡ ਦੇ ਉੱਪਰ। ਕਹਿੰਦੇ ਇੱਥੋਂ ਬੱਸ ਸਿੱਧੀ ਮਿਲ ਜਾਂਦੀ ਆ ਹਰਿਆਣਾ ਰੋਡਵੇਜ, ਤੇ ਜਿਹੜੀ ਕਿ ਇੱਥੋਂ ਸਿੱਧੀ ਸ਼ਾਹ ਤਲਾਈਆਂ ਜਾਂਦੀ ਆ, 2-2.5 ਘੰਟੇ ਦਾ ਸਫ਼ਰ ਆ। ਉਹ ਸਫ਼ਰ ਆਪਾਂ ਕੱਢਾਂਗੇ ਬੱਸ ਦੇ ਉੱਪਰ ਤੇ ਫਿਰ ਤੁਹਾਨੂੰ ਲੈ ਕੇ ਚੱਲਦੇ ਆ। ਅੱਜ ਆਪਾਂ ਬਾਬਾ ਬਾਲਕ ਨਾਥ ਜੀ ਦੇ ਦਰਸ਼ਨ ਕਰਾਵਾਂਗੇ। ਸਾਰੀ ਇਸ ਵੀਡੀਓ ਦੇ ਵਿੱਚ ਦੇਖਿਓ, ਅਖੀਰ ਤੱਕ ਵੀਡੀਓ ਆਪਣੀ ਜ਼ਰੂਰ ਦੇਖਿਓ ਤੇ ਦਿਖਾਵਾਂਗੇ ਉੱਥੇ ਕੀ ਕੀ ਹੋਰ ਕੁਝ ਆ। ਤੇ ਆਪਾਂ ਪਹਿਲੀ ਵਾਰੀ ਚੱਲੇ ਆ ਉੱਧਰ, ਕਾਫੀ ਵਾਰ ਮਨ ਦੇ ਵਿੱਚ ਰਹਿੰਦਾ ਸੀ ਵੀ ਆਪਾਂ ਜ਼ਰੂਰ ਜਾਈਏ, ਤੇ ਉਹ ਜਾ ਨਹੀਂ ਹੋ ਪਾਉਂਦਾ, ਤੇ ਅੱਜ ਬਾਬੇ ਦਾ ਬੁਲਾਵਾ ਆ ਗਿਆ ਤੇ ਅੱਜ ਆਪਾਂ ਚੱਲੇ ਆ। ਤੇ ਨਾਲ ਜੁੜੇ ਰਹੋ ਵੀਡੀਓ ਦੇ ਉੱਤੇ, ਸਾਰੀ ਆਪਾਂ ਤੁਹਾਨੂੰ ਐਂਡ ਤੱਕ ਇਸ ਦੇ ਵਿੱਚ ਜਾਣਕਾਰੀ ਦੇਵਾਂਗੇ ਕਿੱਥੇ ਕਿੰਨੇ ਪੈਸੇ ਲੱਗੇ ਤੇ ਕਿੰਨਾ ਕਿਰਾਇਆ ਤੇ ਉੱਥੇ ਹੋਰ ਕੀ ਕੁਝ ਆ। ਇਹ ਸਾਰਾ ਮੇਨ ਰੋਡ ਆ ਤੇ ਇੱਥੋਂ ਮਾਤਾ ਨੈਣਾ ਦੇਵੀ ਦਾ ਦਰਬਾਰ ਆ, ਉਧਰ ਆਨੰਦਪੁਰ ਸਾਹਿਬ ਗੁਰਦੁਆਰਾ। ਇਹ ਬੱਸ ਸਟੈਂਡ ਆ, ਬੱਸਾਂ ਜਿਵੇਂ ਜਾ ਰਹੀਆਂ, ਅੱਗੇ ਆ ਕੇ ਰੇਲਵੇ ਸਟੇਸ਼ਨ ਆ ਜਾਂਦਾ ਹੈਗਾ। ਤੇ ਆ ਸਾਰਾ ਆਲਾ ਦੁਆਲਾ ਇੱਥੋਂ ਦਾ। ਦੇ ਵਿੱਚ ਬੈਠ ਚੁੱਕੇ ਆ ਤੇ ਬੱਸ ਆਪਾਂ ਨੂੰ ਮਿਲ ਗਈ ਆ। ਇਸ ਟਾਈਮ ਤੇ ਬੱਸ ਦੇ ਵਿੱਚ ਸਵਾਰੀ ਦੇਖੋ ਇਸ ਟਾਈਮ ਬੈਠੀ ਆ। ਇਹ ਹਰਿਆਣਾ ਰੋਡਵੇਜ ਦੀ ਬੱਸ ਆ ਤੇ ਸਿੱਧੀ ਬਾਬਾ ਬਾਲਕ ਨਾਥ ਦੇ ਲੈ ਕੇ ਜਾਊਗੀ ਆਪਾਂ ਨੂੰ। ਦੇਖਦੇ ਕਿੰਨੇ ਚਿਰ ਦਾ ਇਹਦਾ ਸਫ਼ਰ ਆ ਤੇ ਫਿਰ ਤੁਹਾਨੂੰ ਅੱਗੇ ਦੀ ਵੀਡੀਓ ਅੱਗੇ ਦੱਸਦੇ ਹਾਂ। ਸਹੀ 1 ਘੰਟੇ ਬਾਅਦ ਆਪਾਂ ਪਹੁੰਚ ਗਏ ਊਨੇ ਦੇ ਬੱਸ ਸਟੈਂਡ ਦੇ ਉੱਪਰ, ਤੇ ਇਹ ਊਨੇ ਦਾ ਬੱਸ ਸਟੈਂਡ ਹੈਗਾ ਤੇ ਇੱਥੋਂ ਹੈਗਾ 20-25 ਮਿੰਟ ਦਾ ਸਟਾਪ ਹਰਿਆਣਾ ਰੋਡਵੇਜ਼ ਬੱਸ ਦਾ, ਜਿਹਦੇ ਵਿੱਚ ਆਪਾਂ ਸਫ਼ਰ ਕਰਕੇ ਬਾਬਾ ਬਾਲਕ ਨਾਥ ਦੇ ਜਾ ਰਹੇ ਹਾਂ। ਤੇ ਆਹ ਤੁਹਾਨੂੰ ਸਾਰਾ ਦ੍ਰਿਸ਼ ਦਿਖਾਉਣਾ ਆ, ਸਾਰਾ ਝਾਕਾ ਦੇਖੋ ਤੁਸੀਂ ਊਨੇ ਦਾ ਬੱਸ ਸਟੈਂਡ ਦਾ ਸਾਰਾ ਉੱਪਰ ਤੁਸੀਂ ਦੇਖ ਸਕਦੇ ਹੋ। ਤੇ ਬੱਸ ਹਰ ਇੱਕ ਜਗ੍ਹਾ ਨੂੰ ਮੰਨ ਲਓ ਬੱਸ ਮਿਲਦੀ ਆ, ਮਨਾਲੀ ਮਨੂਲੀ ਜਾਣਾ ਕਿਸੇ ਨੇ, ਮੰਡੀ ਜਾਣਾ, ਪੰਜਾਬ 'ਚ ਜਾਣਾ, ਵਧੀਆ ਬੱਸ ਮਿਲਦੀ ਆ। ਬੱਸ ਸਟੈਂਡ ਬਹੁਤ ਸੋਹਣਾ ਵਧੀਆ ਬੱਸ ਸਟੈਂਡ ਆ। ਬਾਜ਼ਾਰ ਦਿਖਾਉਣਾ, ਮਾਰਕੀਟ ਦਿਖਾਉਣਾ ਥੋੜ੍ਹੀ ਬੱਸ ਸਟੈਂਡ ਦੀ ਤੁਹਾਨੂੰ। ਉੱਧਰੋਂ ਐਂਟਰੀ ਗੇਟ ਆ। ਆ ਬੱਸ ਸਟੈਂਡ ਦੇ ਅੰਦਰ ਮਾਰਕੀਟ ਬਣੀ ਹੋਈ ਆ ਤੇ ਇੱਥੇ ਟਿਕਟ ਕਾਊਂਟਰ ਵਗੈਰਾ, ਪਹਿਲਾਂ ਟਿਕਟ ਇੱਥੋਂ ਲੈ ਕੇ ਸੀਟ ਕਨਫਰਮ ਕਰਨੀ ਪੈਂਦੀ ਆ। ਆਹ ਜੂਸ ਵਗੈਰਾ ਵਾਲੀਆਂ ਦੁਕਾਨਾਂ ਹੋਰ ਕਾਫੀ। ਹੁਣ ਅੰਕਲ ਜੀ ਕੋਈ ਸਮਾਨ ਦੇਖ ਰਹੇ ਆ। ਤੇ ਆ ਸਾਰੀ ਦੂਰ ਤੱਕ ਨਾ ਇਸੇ ਤਰ੍ਹਾਂ ਹੀ ਮਾਰਕੀਟ ਵਗੈਰਾ ਬਣੀ ਆ, ਬਹੁਤ ਵਧੀਆ। ਤੇ ਜਿਵੇਂ ਕਾਊਂਟਰ ਤੇ ਕੈਬਨ ਤੇ ਬੱਸ ਸਟੈਂਡ ਦੇ ਅੰਦਰ ਬੱਸਾਂ ਵਗੈਰਾ ਲੱਗਦੀਆਂ, ਉਸ ਤਰ੍ਹਾਂ ਸਾਰਾ ਮੋਬਾਈਲ ਕਵਰ ਦੀ ਦੁਕਾਨ ਪੂਰੀ, ਜਿਸ ਤਰ੍ਹਾਂ ਕਿ ਬਾਜ਼ਾਰ ਦੇ ਵਿੱਚ ਮਾਰਕੀਟ ਹੁੰਦੀ ਆ, ਪੂਰੀ ਉਸੇ ਤਰ੍ਹਾਂ ਹੀ ਮਾਰਕੀਟ ਆ ਇਹ ਜਿਹੜੀ ਬੱਸ ਸਟੈਂਡ ਦੀ ਆ। ਉੱਪਰ ਪੌੜੀ ਜਾਂਦੀ ਆ ਤੇ ਇੱਧਰ ਪੂਰੀ ਧੁਰ ਤੱਕ ਸਾਰੀ ਤੁਹਾਨੂੰ ਆਪਾਂ ਬੱਸ ਸਟੈਂਡ ਦਾ ਅੰਦਰਲਾ ਝਾਕਾ ਦਿਖਾ ਰਹੇ ਆ ਵੀ ਕਿਸ ਤਰ੍ਹਾਂ ਦਾ ਇਹਦਾ ਦ੍ਰਿਸ਼ ਵਗੈਰਾ, ਦੁਕਾਨਾਂ ਵਗੈਰਾ, ਜਿਵੇਂ ਬੱਸਾਂ ਵਗੈਰਾ ਵੀ ਕਿੱਥੋਂ ਲੈਣੀਆਂ, ਬੋਰਡ ਵਗੈਰਾ ਲੱਗੇ ਹੋਏ ਆ ਸਾਰੇ ਕਿੱਥੋਂ ਕਿੱਥੇ। ATM ਦੀ ਵੀ ਸੁਵਿਧਾ ਗੀ ਖਾਸ ਇੱਥੇ, ਮੰਨ ਲਓ ਜੇ ਪੈਸੇ ਵਗੈਰਾ ਉੱਠ ਉੱਠ ਕੇ ਕਢਾਉਣ ਵਾਸਤੇ ਬੰਦੇ ਨੂੰ।
ਤੇ ਇੱਧਰ ਪਬਲਿਕ ਦੇ ਮੰਨ ਲਓ ਬੈਠਣ ਦੀ ਹੈਗੀ ਆ ਜਗ੍ਹਾ, ਮੰਨ ਲਓ ਇੱਥੇ ਜਿਵੇਂ ਰੈਸਟ ਕਰਨਾ, ਕੰਟੀਨ ਵਗੈਰਾ ਹੈਗੀ ਤੇ ਮੰਨ ਲਓ ਰੈਸਟ ਵਗੈਰਾ ਕਰਨਾ, ਤੇ ਇੱਥੇ ਦਫ਼ਤਰ ਵਗੈਰਾ ਹੈਗਾ ਤੇ ਇੱਥੇ ਸਾਰੇ ਬੈਠ ਸਕਦੇ ਹੋ। ਸਾਰਾ ਘੁੰਮਦਾ ਆਲੇ ਦੁਆਲੇ ਵਧੀਆ ਤੇ ਕੰਟੀਨ ਤੋਂ ਕੁਝ ਤੁਸੀਂ ਖਾ ਵੀ ਸਕਦੇ ਹੋ। ਅਸੀਂ ਆ ਗਏ ਆ ਇਸ ਟਾਈਮ ਸ਼ਾਹ ਤਲਾਈਆਂ ਦੇ ਵਿੱਚ ਪੂਰਾ 11:45 ਦੇ ਉੱਪਰ। ਕਾਫੀ ਸਮਾਂ ਲੱਗ ਗਿਆ, ਕਾਫੀ ਚੜ੍ਹਾਈ ਵਗੈਰਾ ਸੀਗੀ। ਤੇ ਕਹਿੰਦਾ ਇੱਥੋਂ 5 ਕਿਲੋਮੀਟਰ ਅੱਗੇ ਹੈਗਾ। ਇੱਥੋਂ ਕੋਈ ਪੁੱਛਦੇ ਹਾਂ ਆਪਾਂ ਟੈਕਸੀ ਵਗੈਰਾ ਤੇ ਫਿਰ ਆਪਾਂ ਜਾਵਾਂਗੇ ਅੱਗੇ ਸਾਰਾ ਤੇ ਫਿਰ ਤੁਹਾਨੂੰ ਦਿਖਾਵਾਂਗੇ ਰਾਸਤੇ ਵਿੱਚ ਕੀ ਕੁਝ ਆ। ਸਾਰਾ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ, ਖਾਲੀ ਪਿਆ ਇਸ ਟਾਈਮ ਤਾਂ ਮੰਦਰ ਵਗੈਰਾ ਤੇ ਜਾਗਰਣ ਜੂਗਰਣ ਕਰਦੇ ਜਿਵੇਂ ਹਾਲ ਹੈਗਾ ਕੋਈ ਬਾਬੇ ਚੌਂਕੀ ਵਗੈਰਾ ਲੱਗਦੀ ਹੈ। ਇੱਧਰ ਸੰਗਤਾਂ ਵਗੈਰਾ ਖੜੀਆਂ ਤੇ ਦੇਖਦੇ ਅੰਦਰ ਚੱਲਦੇ ਹਾਂ। ਆ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਥੋੜੇ ਸਮੇਂ 'ਚ ਹੀ ਕਹਿੰਦੇ ਤਾਂ 5 ਕਿਲੋਮੀਟਰ ਸੀ, ਇਹਨਾਂ ਨੇ ਲਿਆ ਆਪਣੇ ਤੋਂ ਆਉਣ ਜਾਣ ਦਾ 500 ਰੁਪਈਆ ਦੋ ਜਣਿਆਂ ਦਾ। ਤੇ ਮੰਦਿਰ ਦੇ ਅੰਦਰ ਚੱਲੇ ਆ, ਪੌੜੀਆਂ ਵਗੈਰਾ ਉਤਰਦੇ ਆ, ਹੈ ਥੋੜੀ ਆ ਪੌੜੀ, ਤੇ ਫਿਰ ਗੁਫਾ ਦੇ ਦਰਸ਼ਨ ਕਰਕੇ ਫਿਰ ਵਾਪਸ ਆਪਾਂ ਜਾਵਾਂਗੇ। ਆ ਸਾਰਾ ਬਾਬਾ ਬਾਲਕ ਨਾਥ ਜੀ ਆਸੇ ਪਾਸੇ ਦ੍ਰਿਸ਼ ਵਗੈਰਾ ਸਾਰਾ, ਦੁਕਾਨਾਂ ਵਗੈਰਾ ਉਵੇਂ। ਪੌੜੀਆਂ ਆਪਾਂ ਸਾਰੀਆਂ ਥੱਲੇ ਉਤਰੀ ਜਾਂਦੇ ਆ ਤੇ ਇਹ ਆਹ ਦੁਕਾਨਾਂ ਵਗੈਰਾ ਸਜੀਆਂ ਹੋਈਆਂ ਹੋਰ ਸੰਗਤਾਂ ਵਗੈਰਾ। ਆਹ ਦਿਨਾਂ ਦੇ ਵਿੱਚ ਮੰਦਿਰ ਦੇ ਵਿੱਚ ਪਬਲਿਕ ਕਹਿੰਦੇ ਬਹੁਤ ਘੱਟ ਹੁੰਦੀ ਆ। ਮਾਰਚ ਦੇ ਵਿੱਚ ਬਾਬੇ ਦਾ ਮੇਲਾ ਹੁੰਦਾ ਹੈਗਾ ਤੇ ਉਦੋਂ ਥੋੜੀ ਭੀੜ ਵਗੈਰਾ ਜ਼ਿਆਦਾ ਹੁੰਦੀ ਆ ਤੇ ਅਪ੍ਰੈਲ ਤੱਕ ਚੱਲਦਾ ਇਹ ਅਖੀਰ ਤੇ, ਤੇ ਜ਼ਿਆਦਾਤਰ ਕਹਿੰਦੇ ਸ਼ਨੀ ਐਤਵਾਰ ਹੁੰਦੀ ਆ ਭੀੜ ਵਗੈਰਾ। ਜੀ ਦੀ ਪੁਰਾਣੀ ਤਸਵੀਰ ਆ, ਆ ਰਾਖਸ਼ ਦੀ ਕੋਈ। ਤੇ ਇੱਥੇ ਨਾ ਜਿਹੜੀ ਸੰਗਤ ਵਗੈਰਾ ਬੱਕਰੇ ਵਗੈਰਾ ਲੈ ਕੇ ਆਉਂਦੀ ਆ, ਦੇਖੋ ਕਿੱਡੇ ਕਿੱਡੇ ਬੱਕਰੇ ਹੈਗੇ ਤੇ ਇਹ ਇੱਥੇ ਚੜਾਉਂਦੇ ਹੈਗੇ ਲੋਕ ਲਿਆ ਕੇ। ਤੇ ਆਹ ਥੱਲੇ ਦਾ ਉਹ ਉੱਥੋਂ ਦੇਖਦੇ, ਹੁਣ ਅੱਗੇ ਚੱਲਦੇ ਆ, ਆਪਾਂ ਗੁਫਾ ਦੇ ਦਰਸ਼ਨ ਕਰਨੇ ਆ। ਸਾਰਾ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ, ਖਾਲੀ ਪਿਆ ਇਸ ਟਾਈਮ ਤਾਂ ਮੰਦਰ ਵਗੈਰਾ ਤੇ ਜਾਗਰਣ ਜੂਗਰਣ ਕਰਦੇ ਜਿਵੇਂ ਹਾਲ ਹੈਗਾ ਕੋਈ ਬਾਬੇ ਚੌਂਕੀ ਵਗੈਰਾ ਲੱਗਦੀ ਹੈ। ਇੱਧਰ ਸੰਗਤਾਂ ਵਗੈਰਾ ਖੜੀਆਂ ਤੇ ਦੇਖਦੇ ਅੰਦਰ ਚੱਲਦੇ ਆ। ਸਾਰਾ ਗੁਫਾ ਵਾਲੀਆਂ ਪੌੜੀਆਂ ਇੱਧਰ ਨਾ ਸਾਰੀ ਗੁਫਾ ਵਗੈਰਾ ਬਣੀ ਹੈ। ਗੁਫਾ ਦਰਸ਼ਨ ਵਧੀਆ ਵੈਸੇ ਬਣਿਆ ਚੱਲਣ ਵਾਸਤੇ, ਕੋਈ ਇੰਨਾ ਪੌੜੀ ਸੌਖੇ ਤਰੀਕੇ ਨਾਲ ਚੱਲ ਜਾਂਦਾ। ਤੇ ਉਹ ਉੱਥੇ ਤਾਂ ਥੋੜੀ ਭੀੜ ਹੈਗੀ ਗੁਫਾ ਦੇ ਅੰਦਰ ਸਾਰੀ, ਕਾਫੀ ਪਬਲਿਕ ਵਗੈਰਾ ਖੜੀ ਆ ਇੱਥੇ। ਤੇ ਇਹਦੇ ਅੰਦਰ ਹੀ ਆ ਬਾਬੇ ਦਾ ਮੇਨ ਸਥਾਨ ਆ ਜਿਹੜਾ। ਸਾਹਮਣੇ ਦੇਖ ਸਕਦੇ ਹੋ ਤੁਸੀਂ ਪਹਾੜਾਂ ਦੀ।
ਸਾਹਮਣੇ ਦੇਖ ਸਕਦੇ ਹੋ ਕਿੰਨੇ ਸੋਹਣੇ ਪਹਾੜ ਤੇ ਕੁਝ ਘਰ ਵਗੈਰਾ, ਤੇ ਇੱਧਰ ਇਸੇ ਤਰ੍ਹਾਂ ਹੀ ਜੇ ਬਾਬੇ ਕੀਰਤਨ ਕਰ ਰਹੇ ਆ। ਤੇ ਉਹ ਸਾਹਮਣੇ ਜਿਹੜੀ ਆਪਾਂ ਉੱਪਰੋਂ ਆਇਆ ਤੁਸੀਂ ਦੇਖ ਰਹੇ ਹੋ, ਉਸ ਸਥਾਨ ਦੇ ਉੱਪਰ ਬਾਬਾ ਜੀ ਦੀ ਗੁਫਾ ਆ ਗਈ। ਤੇ ਆਪਾਂ ਥੋੜੀ ਜ਼ੂਮ ਕਰਦੇ ਆ, ਜ਼ੂਮ ਕਰਕੇ ਦਿਖਾਉਣਾ ਸਾਰਾ।
ਰਿਕਾਰਡਿੰਗ ਨਹੀਂ।
ਤੇ ਇੱਧਰ ਸਾਰਾ ਪਹਾੜ ਵਗੈਰਾ ਹੈਗੇ ਆ ਸਾਰੇ ਜਿੰਨੇ ਵੀ ਹੈਗੇ। ਮੰਦਿਰ ਦੇ ਵਿੱਚ ਦਰਸ਼ਨ ਕਰਕੇ ਆਪਾਂ ਆ ਗਏ ਆ ਵਾਪਸ, ਤੇ ਆਪਣੀ ਗੱਡੀ ਜਿਹੜੀ ਕਰਾਈ ਸੀ ਉਸੇ ਗੱਡੀ ਦੇ ਵਿੱਚ ਹੀ ਆ ਗਏ ਆ। ਤੇ ਕੋਈ ਜ਼ਿਆਦਾ ਭੀੜ ਨਹੀਂ ਸੀਗੀ। ਤੇ ਮੇਨ ਬਾਬਾ ਜੀ ਦੀ ਜੋ ਗੁਫਾ ਗਈ, ਉਹ ਛੋਟੀ ਜਿਹੀ ਇੱਕ ਦਰਖਤ ਦੇ ਵਿੱਚ ਬਣੀ ਹੋਈ ਆ, ਤੇ ਵੀਡੀਓ ਵਗੈਰਾ ਅਲਾਉਡ ਨਹੀਂ ਸੀ, ਆਪਾਂ ਇਸ ਕਰਕੇ ਜ਼ਿਆਦਾ ਬਣਾਈ ਨਹੀਂ ਮੰਦਿਰ ਦੇ ਵਿੱਚ ਵੀਡੀਓ। ਜਿਹੜੀ ਬਾਹਰ ਦੀ ਸੀ ਮੰਦਿਰ ਦਾ ਦ੍ਰਿਸ਼, ਉਹ ਆਪਾਂ ਸਾਰਾ ਬਣਾਇਆ ਹੈਗਾ। ਤੇ ਹੁਣ ਆਪਾਂ ਫੜਦੇ ਆ, ਆਉਣ ਜਾਣ ਦਾ ਥੋੜਾ ਜ਼ਿਆਦਾ ਟਾਈਮ ਲੱਗਿਆ ਆਪਾਂ ਨੂੰ, ਤੇ ਉਹਦੇ ਕਰਕੇ ਵੀ ਆਪਾਂ ਜ਼ਿਆਦਾ ਇੱਥੇ ਕੁਝ ਦੇਖਿਆ ਨਹੀਂ। ਤੇ ਹੁਣ ਆਪਾਂ ਚੱਲ ਰਹੇ ਹਾਂ ਵਾਪਸ। ਤੇ ਇੱਕ ਮੀਂਹ ਮੂੰਹ ਕਹਿੰਦੇ ਪਹਾੜਾਂ 'ਚ ਨਹੀਂ ਪੈ ਰਹੇ ਇੱਧਰ ਪਹਾੜੀ ਏਰੀਏ 'ਚ, ਉਹਦੇ ਕਰਕੇ ਗਰਮੀ ਬਹੁਤ ਜ਼ਿਆਦਾ ਹੈਗੀ। ਤੇ ਆਪਾਂ ਚੱਲ ਰਹੇ ਹਾਂ, ਨੀਚੇ ਆ ਗੱਡੀ ਜਾ ਰਹੀ ਆ, ਬਸ ਹੁਣ ਤੁਹਾਨੂੰ ਦਿਖਾਉਣੇ ਆ ਰਾਸਤਾ ਸਾਰਾ ਵੀ ਕਿਸ ਤਰ੍ਹਾਂ ਦਾ ਰਾਸਤਾ ਵਗੈਰਾ ਹੈਗਾ ਇਹ ਸਾਰਾ। ਤੇ ਆ ਤੁਸੀਂ ਦੇਖ ਹੀ ਰਹੇ ਹੋ ਵੀ ਇਸ ਤਰ੍ਹਾਂ ਦਾ ਰਾਸਤਾ ਹੈ। ਕੱਟ ਬਹੁਤ ਮੁਸ਼ਕਲ ਆ ਵੀ ਪਹਾੜੀ ਤੇ ਗੱਡੀ ਵਗੈਰਾ ਚਲਾਉਣੀ ਸਾਰੀ, ਤੇ ਕਾਫੀ ਜ਼ਿਆਦਾ ਹਾਈਟ ਤੇ ਆ ਜਾਂਦਾ ਹੈਗਾ ਇਹ ਸਥਾਨ। ਤੇ ਹੋਰ ਤੇ ਇੱਥੇ ਬਾਂਦਰ ਵਗੈਰਾ ਹੈਗੇ ਕਾਫੀ ਤੇ ਭੀੜ ਵਗੈਰਾ, ਰਸ਼ ਵਗੈਰਾ ਆਹ ਦਿਨਾਂ ਦੇ ਵਿੱਚ ਹੁੰਦਾ ਹੀ ਨਹੀਂਗਾ, ਕਿਉਂਕਿ ਆਹ ਦਿਨਾਂ 'ਚ ਮੇਲੇ ਵਗੈਰਾ ਘੱਟ ਚੱਲਦੇ ਆ ਬਾਬਾ ਜੀ ਦੇ। ਤੇ ਇਹ ਵੀਡੀਓ ਸੀ ਜਿਹੜੀ ਆਪਾਂ ਤੁਹਾਨੂੰ ਦਿਖਾਤੀ, ਤੇ ਹੁਣ ਆਪਾਂ ਸਾਰਾ ਚੱਲਦੇ ਹਾਂ ਵਾਪਸ ਅਨੰਦਪੁਰ ਸਾਹਿਬ, ਤੇ ਫਿਰ ਅੱਗੇ ਦਾ ਦੇਖਦੇ ਹਾਂ ਸਫ਼ਰ ਆ ਕਿੱਥੋਂ ਦਾ ਰਹੂਗਾ ਆਪਾਂ, ਫਿਰ ਉਹ ਵੀਡੀਓ ਆਪਾਂ ਤੁਹਾਨੂੰ ਦਿਖਾਵਾਂਗੇ। ਅਖੀਰ ਤੱਕ ਵੀਡੀਓ ਆਪਣੀ ਜ਼ਰੂਰ ਦੇਖਿਓ, ਲਾਈਕ ਤੇ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਸ ਤਰ੍ਹਾਂ ਦੇ ਕੁਝ ਰਾਸਤੇ ਆ, ਦੇਖੋ ਇਸ ਤਰ੍ਹਾਂ ਕੱਟ ਆ, ਗੱਡੀ ਮੁੜਦੀ ਆ। ਜਦੋਂ ਮੰਨ ਲਓ ਕੋਈ ਸਾਹਮਣੇ ਆ ਜਾਂਦੀ ਚੀਜ਼, ਉਹ ਥੋੜਾ ਜਿਹਾ ਔਖਾ ਹੋ ਜਾਂਦਾ ਮੋੜਨਾ।